ਬਹੁਤ ਮੰਦਭਾਗੀ ਘਟਨਾ, ਪਾਪ ਹੈ, ਘਟਨਾ ਨਹੀਂ ਪਾਪ ਹੈ।
ਵਾਲਾ ਮਾਹੌਲ ਹੈ, ਪਰ ਨੌਜਵਾਨ ਵੱਲੋਂ ਜਿਹੜਾ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਬਹੁਤ ਮੰਦਭਾਗਾ ਹੈ। ਆਖਿਰਕਾਰ ਕੀ ਗੱਲਬਾਤ ਸੀ, ਕੀ ਸੋਚ ਸੀ ਉਸ ਨੌਜਵਾਨ ਦੇ ਮਨ ਦੇ ਵਿੱਚ, ਗੁਰਪ੍ਰੀਤ ਸਿੰਘ ਦੇ ਮਨ ਦੇ ਵਿੱਚ ਕੀ ਸੋਚ ਆਈ ਸੀ?
ਬਾਕੀ ਇਹੀ ਅਸੀਂ ਤੇ ਇਹ ਕਹਿੰਦੇ ਪ੍ਰਸ਼ਾਸਨ ਨੂੰ ਕਿ ਅਸੀਂ ਨਹੀਂ ਕਹਿੰਦੇ, ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਦਾ ਮੈਡੀਕਲ ਚੈੱਕਅਪ ਕੀਤਾ ਜਾਵੇ, ਉਹਦਾ ਬੈਕਗਰਾਊਂਡ ਚੈੱਕ ਕੀਤਾ ਜਾਵੇ, ਉਹਦਾ ਜੋ ਵੀ ਹੈ, ਜੇ ਉਹ ਉਹਨਾਂ ਨੂੰ ਲੱਗਦਾ ਕਿ ਸਟੇਬਲ ਇਹਨੇ ਜਾਣ ਕੇ ਕੀਤਾ,
ਕੀ ਗੱਲਬਾਤ ਕੀ ਹੋਈ ਹੈ ਜਦੋਂ ਤੁਹਾਨੂੰ ਰਾਤੀ ਗੁਰਪ੍ਰੀਤ ਸਿੰਘ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਹੂੰ
ਉਹ ਸਜ਼ਾ ਦਾ ਹੱਕਦਾਰ ਹੈ।
ਹੂੰ
ਤੇ ਜੇ ਉਹ ਉਹਦੇ ਮੈਡੀਕਲ 'ਚ ਪਹਿਲਾਂ ਉਹਨੂੰ ਚੈੱਕ ਕਰ ਲੈਣ, ਜੋ ਵੀ ਹੋਏਗਾ ਅਸੀਂ ਉਹਨਾਂ ਦਾ ਸਾਥ ਦਿਆਂਗੇ। ਪਰ ਇਹ ਹੈ ਕਿ ਜੇ ਕਹੀਏ ਕਿ ਜਾਣ ਕੇ ਕੀਤਾ, ਉਹਨੇ ਜਾਣ ਕੇ ਨਹੀਂ ਕੀਤਾ, ਉਹ ਮੈਡੀਕਲ ਡਿਸਟਰਬ ਹੈ 12-13 ਸਾਲ ਦਾ,
ਪਰ ਲੱਗਦਾ ਕਿ ਅੱਜ ਜਿਹੜੇ ਦੌਰ ਚੱਲਦਾ ਪਿਆ 84 ਦਾ, ਹਰਿਮੰਦਰ ਸਾਹਿਬ ਦੇ ਲਾਗੇ ਬੇਅਦਬੀ ਕੀਤੀ ਗਈ, ਇਸ ਚੀਜ਼ ਨੂੰ ਲੱਗਦਾ ਕਿ ਦੁੱਖ ਪਹੁੰਚਿਆ ਸਿੱਖ ਪੰਥ
ਬਹੁਤ ਜ਼ਿਆਦਾ। ਕਿਉਂਕਿ ਜਦੋਂ ਅਸੀਂ ਕਿਸੇ ਦੇ ਕੀਤੇ ਹੋਏ ਘਟਨਾ ਨੂੰ ਅਸੀਂ ਦੇਖਦੇ ਹੁੰਦੇ ਹਾਂ ਨਾ, ਤੇ ਸਾਨੂੰ ਬੜਾ ਦੁੱਖ ਹੁੰਦਾ, ਅਸੀਂ ਕਹਿੰਦੇ ਨਹੀਂ ਕਿ ਜਾਣ ਕੇ ਕਰਦਾ।
ਹੂੰ ਹੂੰ
ਇਹ ਦੇਖ ਕੇ ਲੋਕੀ ਵੀ ਕਹਿਣਗੇ ਕਿ ਜਾਣ ਕੇ ਕਰਦਾ, ਪਰ ਜਿਹੜੇ ਜਾਣਕਾਰ ਉਹਨੂੰ ਜਾਣਦੇ ਨੇ ਸਾਰੇ ਰਿਸ਼ਤੇਦਾਰ, ਗਲੀ ਮਹੱਲੇਦਾਰ, ਜੋ ਉੱਥੇ ਸੇਵਾਦਾਰ ਜਿਹੜੇ ਜਾਣਦੇ, ਉਹਨਾਂ ਨੂੰ ਪਤਾ ਹੈ ਕਿ ਮੈਂਟਲ ਆ, ਸਾਰੇ ਜਾਣਦੇ।
ਹੂੰ
ਇਹ ਨਹੀਂ ਕਿ ਅਸੀਂ ਕਹਿੰਦੇ ਆ, ਜਾ ਕੇ ਤੁਸੀਂ ਮਹੱਲੇ 'ਚ ਕਿਸੇ ਨੂੰ ਪੁੱਛ ਸਕਦੇ ਹੋ, ਜਿਹੜੇ ਉੱਥੇ ਜਾਣਦੇ ਸੇਵਾਦਾਰ ਜਾਂ ਕੋਈ ਵੀ ਜਾਣ ਪਛਾਣ ਵਾਲੇ, ਉਹਨਾਂ ਨੂੰ ਪੁੱਛ ਸਕਦੇ।
ਗੁਰਪ੍ਰੀਤ ਸਿੰਘ ਦੀ ਕੀ ਘਰ ਦਾ ਮਾਹੌਲ ਕਿਵੇਂ? ਕਿੰਨੇ ਭੈਣ ਭਰਾ?
ਸਾਨੂੰ ਪੁੱਛਣ ਦੀ ਲੋੜ ਹੀ ਨਹੀਂ, ਤੁਸੀਂ ਮਹੱਲੇ 'ਚ ਕਿਸੇ ਘਰ ਚੱਲ ਜਾਓ, ਜਾਂਚ ਹੋਣੀ ਚਾਹੀਦੀ, ਉਹਦੀ ਮੈਡੀਕਲ ਦੀ ਜਾਂਚ ਹੋਣੀ ਚਾਹੀਦੀ ਹੈ।
ਪਰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ।
ਸਾਨੂੰ ਪਰਿਵਾਰ ਨੂੰ ਪੁੱਛਣ ਦੀ ਨਹੀਂ ਲੋੜ, ਮਹੱਲੇ 'ਚ ਆ ਜਾਓ, ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਰਿਸ਼ਤੇਦਾਰ ਨੂੰ ਪੁੱਛ ਲਓ ਜਾ ਕੇ,
ਹੂੰ
ਗੁਰਪ੍ਰੀਤ ਸਿੰਘ ਆਪ ਕੀ ਲੱਗਦਾ ਸੀ ਕਿ
ਜਿਹਨੂੰ ਮਰਜ਼ੀ ਪੁੱਛ ਲਓ।
ਪਰ ਪੂਰਾ ਪਰਿਵਾਰ ਤੇ ਗੁਰਸਿੱਖ ਹੈਗਾ ਜੀ।
ਹਾਂਜੀ, ਗੁਰਸਿੱਖ ਆ। ਦੋ ਬੱਚੇ ਕੀਰਤਨ ਕਰਦੇ ਰਹੇ ਆ, ਹੁਣ ਵੀ ਘਰ ਵੀ, ਹੁਣ ਤੇ
ਹੂੰ
ਕਿੰਨਾ ਸਮਾਂ ਹੋ ਗਿਆ?
ਚਲੋ ਕੰਮ ਤੇ ਲੱਗ ਗਏ ਆ ਕਿ ਨਹੀਂ, ਜਿਹੋ ਜਿਹੇ ਹਾਲਾਤ ਹੈ, ਜਿਹੋ ਜਿਹੀ ਮਹਿੰਗਾਈ ਹੈ, ਨਹੀਂ ਚੱਲਦਾ ਸਰਕਲ ਕਈ ਵਾਰੀ।
ਹੂੰ
ਤੇ ਉਹ ਇਹਦੇ ਨਾਲ ਇਹ ਵੀ ਕੀਰਤਨ ਕਰਦਾ ਸਿੱਖਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਮੈਂ ਵੀ ਨਾਲ ਜਾਇਆ ਕਰੂੰ, ਆਪਾਂ ਤਿੰਨਾਂ ਨੇ ਬਣਾਉਣੀ ਜੋੜੀ।
ਹੂੰ
ਪਰ ਹੌਲੀ ਹੌਲੀ ਪਤਾ ਨਹੀਂ ਕੀ ਮਾੜਾ ਟਾਈਮ ਆਇਆ, ਇਹਦਾ ਜਿਹੜਾ ਮੈਂਟਲੀ ਹੋ ਗਿਆ, ਬਹੁਤ ਇਲਾਜ ਕਰਾਇਆ। ਘਰ ਵਿੱਚ ਵੀ ਬੜੀ ਕਈ ਵਾਰੀ ਆਪਣੇ ਪਿਓ ਦੇ ਵੀ ਹੱਥੀਂ ਪਿਆ, ਉਹਦੇ ਸਿਰ 'ਚ ਵੀ ਕਈ ਵਾਰੀ ਇਹਨੇ ਕੋਈ ਨਾ ਕੋਈ ਚੀਜ਼ ਜਿਹੜੀ ਆਉਂਦੀ ਮਾਰ ਦਿੰਦਾ ਸੀ, ਭੱਜੇ ਆਉਂਦੇ ਹਾਂ ਅਸੀਂ।
ਦਿਮਾਗੀ ਪਰੇਸ਼ਾਨੀ ਕਦੋਂ ਆਈ ਹੈ, ਕਦੋਂ ਤੱਕ ਮੈਡੀਕਲ ਇਲਾਜ
ਪਿੱਛੇ ਜੇ ਬਹੁਤ ਬਿਮਾਰ ਹੋ ਗਿਆ ਸੀ, ਇਹਦਾ ਗੁਰੂ ਨਾਨਕ ਹੋਸਪਿਟਲ ਇਲਾਜ ਵੀ ਚੱਲਿਆ, 2 ਗ੍ਰਾਮ ਕਿ 3 ਗ੍ਰਾਮ ਖੂਨ ਰਹਿ ਗਿਆ ਸੀ ਸਾਰਾ, ਖਾਣਾ ਪੀਣਾ ਵੀ ਛੱਡ ਗਿਆ ਸੀ। ਇਹਨੇ ਤਾਂ ਇੱਥੋਂ ਤੱਕ ਕਹਿ ਤਾ ਸੀ ਭਰਾ ਮੇਰੇ ਨੇ ਕਿ ਜੇ ਨਹੀਂ ਇਹਨੇ ਠੀਕ ਹੋਣਾ ਤੇ ਫਿਰ ਪਰਮਾਤਮਾ ਭਲੀ ਕਰੇ।
ਹੂੰ ਪਰ ਲੱਗਦਾ ਕਿ ਵੱਡਾ ਵੱਡਾ ਕਦਮ ਚੁੱਕ ਲਿਆ ਨੇ।
ਪਰ ਫਿਰ ਵੀ ਇਲਾਜ ਹੁਣ ਇਹ ਨਹੀਂ ਪਤਾ, ਇਹਨੂੰ ਤਾਂ ਘਰੋਂ ਘੱਟ ਹੀ ਜਾਣ ਦਿੰਦੇ ਸੀ ਕਿ ਮੁੜ ਕੇ ਲੱਭ ਕੇ ਲਿਆਉਣਾ ਪੈਂਦਾ ਸੀ। ਕਈ ਵਾਰੀ 2-2 ਦਿਨ ਘਰ ਨਹੀਂ ਮੁੜਦਾ ਹੁੰਦਾ। ਇਹਦਾ ਬੜਾ ਧਿਆਨ ਰੱਖਦੇ ਸੀ, ਕਹਿੰਦੇ ਰੋਟੀ ਪਾਣੀ ਖਾ ਲਿਆ ਵਾ ਤੇ ਆਪਣੇ ਲੋਕ ਕਹਿੰਦਾ ਕਿ ਮੈਂ ਬਾਥਰੂਮ, ਪਤਾ ਨਹੀਂ ਬਾਥਰੂਮ ਆਇਆ ਕੀ ਆਇਆ, ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ 8:30, 8, 8:30, 9 ਵਜੇ ਦੇ ਲਾਗੇ ਨਿਕਲ ਗਿਆ
ਘਰ ਦੇ ਵਿੱਚ ਕਿਵੇਂ ਰਹਿੰਦਾ, ਜਿਵੇਂ ਦੱਸਿਆ ਸੀ ਕਿ ਦਿਮਾਗੀ ਸਥਿਤੀ ਸੀ, ਘਰ ਦੇ ਵਿੱਚ ਨਾਲ ਪਿਆਰ ਵੀ ਜਿੱਦ ਕਰਦਾ ਸੀ, ਤਾਂ ਉਸ ਤੋਂ ਬਾਅਦ ਸਾਰਾ ਕੁਝ ਕਰਦਾ ਕੀ ਰਹਿੰਦਾ ਸੀ? ਜਿਵੇਂ ਕਿ
ਪਰ
ਘਰੋਂ।
ਤੁਸੀਂ ਦੱਸਿਆ ਕਿ ਘਰ ਦਾ ਮਾਹੌਲ ਵਾਲਾ
ਲੱਗਦਾ ਤੁਹਾਨੂੰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ।
ਜਾਂਚ ਹੋਣੀ ਚਾਹੀਦੀ।
ਬਹੁਤ ਮਾੜਾ ਹੋਇਆ ਵਾ, ਬਹੁਤ ਦੁਖੀ ਮਨ ਹੋਇਆ ਵਾ ਸਾਰੇ ਪਰਿਵਾਰ ਦੇ।
ਪਰਿਵਾਰ ਦਾ ਕਹਿਣਾ ਕਿ ਬਹੁਤ ਸਮਾਂ ਹੋ ਗਿਆ ਹੈ ਕਿ ਦਿਮਾਗੀ ਜਿਹੜੀ ਸਮੱਸਿਆ ਸੀ ਉਹ ਚੱਲ ਰਹੀ, ਮਗਰ
ਹੂੰ
ਮਾੜਾ ਕੀਤਾ ਵਾ, ਨਹੀਂ ਕਰਨਾ ਚਾਹੀਦਾ, ਹੋਣਾ
ਗੁਨਾਹ ਦੇ ਖਿਲਾਫ ਗਿਆ ਕਿ ਰਾਤ ਨੂੰ
ਕਾਰਨ ਕੀ ਲੱਗ ਰਿਹਾ, ਕਿਉਂ
ਨਹੀਂ ਚਾਹੀਦਾ।
ਲਗਾਤਾਰ ਪਾੜਿਆ ਗਿਆ।
ਕੀਤਾ ਗਿਆ?
ਉਹ ਸੰਗਤਾਂ ਦੇ ਮਾਮਲੇ 'ਚ ਜੁੜੇ ਸੰਗਤਾਂ ਦੇ ਮਾਮਲੇ 'ਚ
ਨਿਲ ਦਿਮਾਗੀ ਤੌਰ ਤੇ ਨਿਲ, ਉਹਨੂੰ ਪਤਾ ਨਹੀਂ ਮੈਂ ਕੀ ਕਰਨ ਡਿਆ।
ਕਿੰਨੀ ਉਮਰ ਸੀ ਉਹਦੀ?
ਹਰ ਵਾਰ ਖਾਸ
32 33 ਸਾਲ।
ਵਹਿ ਹੀ
ਜਦੋਂ ਇਹੋ ਜਿਹਾ ਬੰਦਾ ਵਾ ਜਿਹੜਾ ਦਿਮਾਗੀ ਤੌਰ ਤੇ ਹੈ ਹੀ ਨਹੀਂ ਹੈ, ਜਿਹੜਾ ਆਪਣੇ ਆਪ ਜੋਗਾ ਨਹੀਂ ਹੈਗਾ, ਤਾਂ ਉਹਦਾ ਵਿਆਹ ਕਿੱਥੋਂ?
ਰਾਤ ਬਹੁਤ ਮਾੜੀ ਘਟਨਾ ਹੋਈ ਦੇ ਨਾਲ
ਦਵਾਈ ਕਿੰਨੇ ਚਿਰ ਤੋਂ ਚੱਲਦੀ ਪਈ ਸੀ?
ਦਵਾਈ ਇਹਦੀ 2014 ਤੋਂ।
ਰਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ
ਫਰਕ ਨਹੀਂ ਪਿਆ?
ਘਰ ਦੇ ਵਿੱਚ ਕਿੱਦਾਂ ਦੇ ਹਾਲਾਤ ਸੀ ਉਸ?
ਆਹ ਤਾਂ ਕਦੀ ਕਦੀ ਤੇ ਮਾੜੀ ਮੋਟੀ ਸ਼ਾਂਤ ਰਹਿੰਦਾ ਸੀ ਤੇ ਇਸ ਤਰ੍ਹਾਂ ਹੀ ਆ, ਜੇ ਇਹਨੂੰ ਮਤਲਬ ਜੇ ਤੇ ਉਹਨੂੰ ਡੱਕਦੇ ਆ ਨਾ ਤੇ ਫੇਰ ਲੜਾਈ ਝਗੜਾ ਹੁੰਦਾ ਸੀ।
ਹੂੰ। ਹੂੰ। ਹੂੰ।
ਪਾਣੀ ਪੂਣੀ ਡੋਲੀ ਜਾਣਾ, ਇੱਧਰ ਹੱਥ ਧੋਈ ਜਾਣੇ, ਸਾਰੀ ਸਾਰੀ ਦਿਹਾੜੀ ਫਲੱਸ 'ਚ ਬੈਠੇ ਰਹਿਣਾ। ਉਹਨੇ ਸਾਨੂੰ ਅੰਦਰ ਨਹੀਂ ਵੜਨ ਦੇਣਾ, ਆਪ ਹੀ ਇਕੱਲੇ ਨੂੰ ਵੜਿਆ।
ਹੂੰ।
ਅਸੀਂ ਮੈਂ ਉਹਨੂੰ ਕਹਿਣਾ, ਪਰਿਵਾਰ ਨੂੰ ਕਿਹਾ ਵੀ ਇਹਨੂੰ ਨਾ ਛੇੜੋ, ਜਿਸ ਤਰ੍ਹਾਂ ਹੈਗਾ ਕਰੀ ਜਾਣ।
ਹੂੰ।
ਤੇ ਜਿਹੜਾ ਫਿਰ ਉਹਨੂੰ ਕਹਿੰਦਾ ਸੀ ਤੇ ਫਿਰ ਉਹ ਉਹਨੂੰ ਮਾਰ ਨਹੀਂ ਦਿੰਦਾ। ਤੇ ਮੇਰੇ ਵੱਸ ਦਾ ਰੋਗ ਨਹੀਂ ਵੀ ਮੈਂ ਇਹਨੂੰ ਇਕੱਲਾ ਫੜ ਕੇ ਤੇ ਹਸਪਤਾਲਾਂ 'ਚ ਲਈ ਫਿਰਾਂ, ਤੇ ਨਾ ਮੇਰੇ ਨਾਲ ਉਹ ਜਾਂਦਾ ਹੀ।
ਹੂੰ।
ਹਾਂਜੀ, ਬਾਕੀ ਸਾਰਾ ਪਰੇਸ਼ਾਨ ਹੈ। ਤੇ ਮੈਂ ਇਹਨੂੰ ਇਹੋ ਦਵਾਈਆਂ ਲਿਆ ਲੂ ਕੇ ਕਿਸੇ ਤਰੀਕੇ ਨਾਲ, ਮੈਨੂੰ YouTube ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਇਹੋ ਜਿਹੇ ਬੰਦਿਆਂ ਨੂੰ ਆਹ ਦਵਾਈ ਦਿਓ, ਆਹ ਦਵਾਈ ਦਿਓ ਤੇ ਉਹਦੇ ਨਾਲ ਫਰਕ ਪਏਗਾ।
ਪਰ ਲੱਗਦਾ ਕਿ ਹੂੰ।
ਹੁਣ ਮੈਂ ਹੋਮਿਓਪੈਥਿਕ ਦੀ ਦਵਾਈ ਲਿਆਂਦੀ ਤੇ ਉਹ ਮਿੱਠੀ ਆ ਤੇ ਕੌੜੀ ਦਵਾਈ ਜੇ ਇਹਨੂੰ ਪਤਾ ਲੱਗ ਜਾਂਦਾ, ਸਬਜ਼ੀ ਡੋਲ ਦਿੰਦਾ ਤੇ ਰੋਟੀਆਂ ਸੁੱਟ ਦਿੰਦਾ।
ਅਸੀਂ ਤੇ ਤੁਹਾਡੀ ਬੈਕਗ੍ਰਾਉਂਡ ਕੀ ਹੈਗੀ ਆ? ਤੁਸੀਂ ਪੂਰਾ ਪਰਿਵਾਰ ਕਿੰਨੇ ਗੁਰਸਿੱਖ ਹੋ?
ਹਾਂਜੀ।
ਪਰਿਵਾਰ ਹੀ ਪੂਰਾ ਗੁਰਸਿੱਖ, ਤੁਸੀਂ ਵੀ ਐਡ ਗ੍ਰੰਥੀ ਹੋ?
ਹਾਂਜੀ, ਮੈਂ ਪਾਠ ਪੂਜਾ ਕਰਦਾ ਵਾਂ। ਪਾਠ ਮੇਰੇ ਬੱਚਾ ਵੀ ਇੱਕ ਛੋਟਾ ਕੀਰਤਨ ਕਰਦਾ ਵਾ ਮੇਰੇ ਤੋਂ, ਜਿਹੜਾ ਇਹ ਤੋਂ ਵੱਡਾ, ਉਹ ਵੀ ਤਬਲਾ ਵਜਾਉਂਦਾ, ਉਹਨੇ ਤਬਲੇ ਦਾ ਸਿੱਖਿਆ ਵਾ।
ਹੂੰ।
ਸਾਰੇ ਪਾਠ ਪੂਜਾ ਕਰਨ ਵਾਲਾ ਸਾਰਾ ਪਰਿਵਾਰ ਹੀ ਸਾਡਾ, ਮੇਰੇ ਤੋਂ ਛੋਟਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਗਿਆ ਕਿ ਤੁਹਾਡੇ ਬੱਚੇ ਨਾਲ ਬੇਅਦਬੀ ਕੀਤੀ ਗਈ ਹੈ?
ਉਹ ਇੱਕ ਮੁੰਡਾ ਸੀ ਮੇਰਾ ਸੇਵਾਦਾਰ ਆ, ਉੱਥੇ ਦਰਬਾਰ ਸਾਹਿਬ ਲੱਗਾ ਸੀ ਤੇ ਉਹਨੇ ਪਛਾਣ ਲਿਆ ਵੀ ਉਹ ਫਲਾਣੇ ਦਾ ਲੜਕਾ ਵਾ ਤੇ ਉਹਨੂੰ ਜਾ ਕੇ ਦੱਸੋ।
ਹੂੰ।
ਉਹਨੇ ਮੈਨੂੰ ਦੱਸਿਆ।
ਕੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਨਾਲ ਮੈਂ ਕੋਈ ਅਜੇ ਸਵੇਰੇ ਮੈਨੂੰ ਇੱਕ ਆਇਆ ਸੀ ਮੁਲਾਜ਼ਮ ਅਫਸਰ ਤੇ ਉਹ ਮੇਰੇ ਕੋਲ ਆਧਾਰ ਕਾਰਡ ਮੰਗਦਾ ਸੀ।
ਹੂੰ। ਹੂੰ।
ਬਾਕੀ ਆਧਾਰ ਕਾਰਡ ਲੈ ਗਿਆ ਸੀ ਇਹਦਾ ਤੇ ਉਹ ਕੋਈ ਆਪਣੀ ਕਾਰਵਾਈ ਕਰਦੇ ਪਏ ਆ, ਕੋਈ ਪਤਾ
ਪਰ ਲੱਗਦਾ ਕਿ ਗੁਟਕਾ ਸਾਹਿਬ ਤੋਂ ਫੜ ਕੇ ਕਿਉਂ ਬੇਅਦਬੀ ਕੀਤੀ ਗਈ? ਲੱਗਦਾ ਕਿ ਕਿਸੇ ਦੇ ਇਸ਼ਾਰੇ ਤੇ ਕੀਤਾ ਜਾਂ ਕੀ ਇਹਦੀ ਕੀ ਮਨਸ਼ਾ ਕੀ ਹੈ?
ਨਹੀਂ, ਮੈਨੂੰ ਨਹੀਂ ਪਤਾ। ਇਹ ਦਿਮਾਗੀ ਤੌਰ ਤੇ ਇਹ ਸਾਰੇ ਸੂਏ ਵਾਲਾ ਨਹੀਂ ਹੈਗਾ ਬੰਦਾ, ਇਹ ਦਿਮਾਗੀ ਤੌਰ ਤੇ ਨਿਲ ਆ।
ਹੂੰ। ਜਾਂਚ ਹੋਣੀ ਚਾਹੀਦੀ ਹੈ।
ਹਾਂਜੀ।
ਜਾਂਚ ਹੋਣੀ ਚਾਹੀਦੀ ਵੈਸੇ ਵੀ।
ਜੋ ਕੀਤਾ ਇਹਨੇ ਆਪੇ ਕੀਤਾ, ਜੋ ਵੀ ਕੀਤਾ ਹੋਊਗਾ ਇਹਨੇ ਆਪੇ ਕੀਤਾ।
ਹੂੰ।
ਜੋ ਦਿਮਾਗ 'ਚ, ਜੋ ਇਹਦੇ ਦਿਮਾਗ 'ਚ ਆਉਂਦਾ ਨਾ, ਉਹ ਹੀ ਕਰਦਾ।
ਹੂੰ।
ਕੋਈ ਚੀਜ਼ ਆਉਂਦੀ।